ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਪੰਜਾਬ ਦੇ ਸਿਹਤ ਮੰਤਰੀ ਡਾ.ਬਲਬੀਰ ਸਿੰਘ ਫਾਜ਼ਿਲਕਾ ਪਹੁੰਚੇ ਹਨ। ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਪੰਜਾਬ ਦੇ ਗਰੀਬ ਲੋਕਾਂ ਨੂੰ ਮਿਲਣ ਵਾਲੇ ਰਾਸ਼ਨ ਤੇ ਡਾਕਾ ਮਾਰਨ ਦੀ ਯੋਜਨਾ ਦੀ ਸਖਤ ਨਿਖੇਧੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਆਪਣੇ ਲੋਕਾਂ ਨਾਲ ਡਟ ਕੇ ਖੜ੍ਹੀ ਹੈ ਅਤੇ ਕਿਸੇ ਵੀ ਹਾਲਤ ਵਿੱਚ ਕੇਂਦਰ ਸਰਕਾਰ ਦੇ ਮਨਸੂਬੇ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਸਿਹਤ ਮੰਤਰੀ ਨੇ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੇ ਬੱਤੀ ਲੱਖ ਲੋਕਾਂ ਦਾ ਰਾਸ਼ਨ ਬੰਦ ਕਰਨਾ ਚਾਹੁੰਦੀ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਇਹ ਸਰਕਾਰ ਵੋਟ ਚੋਰੀ ਕਰ ਰਹੀ ਸੀ, ਫਿਰ ਪੰਜਾਬ ਦੇ ਪਾਣੀਆਂ ਨੂੰ ਚੋਰੀ ਕਰਨਾ ਚਾਹੁੰਦੀ ਸੀ। ਪੰਜਾਬ ਦੇ ਲੋਕਾਂ ਦਾ ਨਿੱਜੀ ਡਾਟਾ ਇਹ ਚੋਰੀ ਕਰ ਰਹੇ ਹਨ ਅਤੇ ਹੁਣ ਪੰਜਾਬ ਦੇ ਗਰੀਬ ਲੋਕਾਂ ਦਾ ਰਾਸ਼ਨ ਚੋਰੀ ਕਰਨ ਦੀ ਯੋਜਨਾ ਕੇਂਦਰ ਦੀ ਭਾਜਪਾ ਸਰਕਾਰ ਬਣਾ ਰਹੀ ਹੈ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਕੇ ਵਾਈ ਸੀ ਦੀ ਰਜਿਸਟ੍ਰੇਸ਼ਨ ਨਾ ਹੋਣ ਦਾ ਬਹਾਨਾ ਬਣਾ ਕੇ ਜੁਲਾਈ ਮਹੀਨੇ ਵਿੱਚ ਤੇਈ ਲੱਖ ਲੋਕਾਂ ਦਾ ਮੁਫਤ ਰਾਸ਼ਨ ਬੰਦ ਕਰ ਦਿੱਤਾ ਗਿਆ ਹੈ, ਜਦਕਿ ਬੱਤੀ ਲੱਖ ਹੋਰ ਲੋਕਾਂ ਦਾ ਮੁਫਤ ਰਾਸ਼ਨ ਤੀਹ ਸਤੰਬਰ ਤੋਂ ਬੰਦ ਕਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਹਨ।
ਤਿੰਨ ਸੌ ਤੇਈ ਸਾਡੀਆਂ ਜਿਹੜੀਆਂ ਮੋਬਾਈਲ ਮੈਡੀਕਲ ਟੀਮ ਹੈ, ਇੱਕ ਸੌ ਸੱਤਰ ਐਂਬੂਲੈਂਸ ਹੈ ਔਰ ਸਾਢੇ ਚਾਰ ਸੌ ਦੇ ਕਰੀਬ ਰੈਪਿਡ ਰਿਸਪੌਂਸ ਟੀਮ ਹੈ। ਰੈਪਿਡ ਰਿਸਪੌਂਸ ਟੀਮ ਦੇ ਵਿੱਚ ਡਾਕਟਰ ਨਹੀਂ ਹੁੰਦਾ, ਪੈਰਾਮੈਡਿਕਸ ਹੁੰਦੇ ਆ, ਉਹਨਾਂ ਕੋਲ ਰੂਟੀਨ ਦੀਆਂ ਦਵਾਈਆਂ ਹੁੰਦੀਆਂ। ਮੈਡੀਕਲ ਟੀਮ 'ਚ ਡਾਕਟਰ ਵੀ ਹੋਏਗਾ, ਉੱਥੇ ਉਹ ਡਰਿਪ ਵਗੈਰਾ ਵੀ ਲਾ ਦੇਣਗੇ, ਮੈਨੇਜ ਕਰ ਲੈਣਗੇ। ਅਤੇ ਇੱਕ ਸਾਡੇ ਕੋਲ ਐਂਬੂਲੈਂਸਸ ਹੈਗੀਆਂ ਜੇ ਕੋਈ ਪੇਸ਼ੈਂਟ ਸੀਰੀਅਸ ਹੋਏਗਾ। ਇਸ ਵੇਲੇ ਕੋਈ ਫਲੱਡ ਰਿਲੇਟਡ ਕੋਈ ਜ਼ਿਆਦਾ ਪੇਸ਼ੈਂਟ ਸਾਡੇ ਕੋਲ ਐਡਮਿਟਡ ਨਹੀਂ ਹੈ। ਵਾਰਡ ਸਾਡੇ ਤਿਆਰ ਹੈ, ਦਵਾਈਆਂ, ਸਟਾਫ ਸਾਰਾ, ਐਮਰਜੈਂਸੀ ਸਟਾਫ ਉਹ ਸਾਰਾ ਰੈਡੀ ਹੈ ਸਾਡਾ। ਅਤੇ ਸਾਡੇ ਕੋਲੇ ਜਿਹੜੇ ਰੈਗੂਲਰ ਡਾਕਟਰਸ ਆ, ਉਹ ਵੀ ਜਿਹੜੇ ਇੱਕ ਦੋ ਦਿਨ 'ਚ ਜੁਆਇਨ ਕਰ ਜਾਣਗੇ, ਜਿਹੜੇ ਨਵੇਂ ਜੁਆਇਨ ਕੀਤੇ ਅਗਲੇ ਹਫ਼ਤੇ ਦੇ ਵਿੱਚ। ਇੱਕ ਹਜ਼ਾਰ ਡਾਕਟਰ ਅਸੀਂ ਹੋਰ ਜਿਹੜੇ ਹੈਗੇ ਆ ਭਰਤੀ ਕਰ ਰਹੇ ਹਾਂ। ਨਰਸਾਂ ਦੀ ਚਾਰ ਸੌ ਦੀ ਐਡਵਰਟਾਈਜ਼ਮੈਂਟ ਚਲੀ ਗਈ ਆ, ਪੰਜ ਸੌ ਚਾਲੀ ਹੋਰ ਭਰਤੀ ਕਰ ਰਹੇ ਹਾਂ। ਲੇਕਿਨ ਇਨ ਦਾ ਮੀਨ ਟਾਈਮ ਵੀ ਸਾਡੇ ਕੋਲੇ house surgeons, intern medical ਅਫਸਰਸ, ਡਾਕਟਰਾਂ ਦੀ ਕੋਈ ਕਮੀ ਨਹੀਂ ਹੈ, ਦਵਾਈਆਂ ਦੀ ਕੋਈ ਕਮੀ ਨਹੀਂ ਹੈ, ਸਾਰਾ ਕੁਛ ਸੈਂਕੜੇ ਹਜ਼ਾਰਾਂ ਹੀ ਹੈਗੇ ਆ ਕੈਂਪ। ਉਹਦੇ 'ਚ ਬਹੁਤ ਸਾਰੀਆਂ N G Os, Indian Medical Association, ਮੈਂ ਕਹੂੰਗਾ ਸੰਗਤ, ਮਤਲਬ ਪਿੰਡਾਂ 'ਚੋਂ ਟਰਾਲੀਆਂ ਦੀਆਂ ਭਰ ਭਰ ਕੇ ਖਾਣੇ ਦੀਆਂ, ਬਣੇ ਹੋਏ ਦੀਆਂ, ਰਾਸ਼ਨ ਦੀਆਂ ਔਰ ਪਾਣੀ ਦੇ ਟਰੱਕ ਭਰ ਕੇ ਜਿਹੜੀ ਬੋਤਲਾਂ ਦੇ ਕੇ ਉਹ ਕਹਿੰਦੇ ਵੀ ਤੁਸੀਂ ਪਾਣੀ, ਕਿਉਂਕਿ ਸਭ ਤੋਂ ਜ਼ਿਆਦਾ ਲੋਕ ਗੰਦਾ ਪਾਣੀ ਪੀ ਕੇ ਬਿਮਾਰ ਹੁੰਦੇ ਆ। ਸਕਿਨ ਡਿਜ਼ੀਜ਼ਸ ਆ, ਉਹਦੇ ਵਾਸਤੇ ਅਸੀਂ ਸਕਿਨ ਦੀਆਂ ਦਵਾਈਆਂ ਸਪੈਸ਼ਲ ਭੇਜ ਰਹੇ ਹਾਂ। ਡੈਂਗੀ, ਚਿਕਨਗੁਨੀਆ, ਮਲੇਰੀਆ, ਡਾਇਰੀਆ, ਇਹਨਾਂ ਦੇ ਉੱਤੇ ਅਸੀਂ ਜਿਹੜੀ ਹੈਗੀ ਆ ਉਹਨਾਂ ਦੀ ਟਰੈਕਿੰਗ ਕਰ ਰਹੇ ਹਾਂ ਵੀ ਉਹਦਾ ਲਾਰਵਾ ਜਿੱਥੋਂ ਟਰੇਸ ਹੋ ਜਾਏ। ਫੋਗਿੰਗ ਚੱਲ ਰਹੀ ਆ ਨਾਲ ਦੀ ਨਾਲ, ਇਨਡੋਰ ਸਪਰੇਅ ਚੱਲ ਰਹੇ ਆ ਅਤੇ ਲੋਕਾਂ ਨੂੰ ਵੀ ਕਹਿੰਦੇ ਆ ਵੀ ਸਾਰੀਆਂ ਪ੍ਰੀਕੌਸ਼ਨ ਲਓ, ਜਿਹੜੇ ਤੁਸੀਂ ਹੈਗਾ ਜਿਹੜੇ ਉੱਥੇ ਫਲੱਡ ਅਫੈਕਟਡ ਏਰੀਆ 'ਚ ਰਹਿੰਦੇ ਆ, ਅਤੇ ਵੱਧ ਤੋਂ ਵੱਧ ਪ੍ਰੀਕੌਸ਼ਨ ਲਓ। ਅਤੇ ਲੋਕਾਂ ਦੀ ਵੀ ਕੋਆਪਰੇਸ਼ਨ ਮਿਲ ਰਹੀ ਆ। ਸਾਡੇ ਆਸ਼ਾ ਵਰਕਰ ਟ੍ਰੇਨਡ ਆ ਸਾਰੀਆਂ ਇਹਨਾਂ ਚੀਜ਼ਾਂ ਵਾਸਤੇ, ਉਹਨਾਂ ਨੂੰ ਟ੍ਰੇਨਿੰਗ ਦੇ ਚੁੱਕਿਆ ਸੀ, ਪਹਿਲਾਂ ਹੀ ਦਿੱਤਾ ਹੋਇਆ ਸੀਗਾ। ਅਤੇ ਪੰਜਾਬ 'ਚ ਤੁਸੀਂ ਦੇਖ ਰਹੇ ਹੋ ਕਿ ਨਹੀਂ ਤਾਂ ਅੱਜ ਕੱਲ੍ਹ ਹਾਹਾਕਾਰ ਮਚੀ ਹੁੰਦੀ ਸੀ ਵੀ ਪਲੇਟਲੈਟ ਚਾਹੀਦੀਆਂ ਜੀ, ਬਲੱਡ ਚਾਹੀਦਾ ਜੀ, ਫਲਾਨੇ ਦੇ ਉਹਨੂੰ ਡੈਂਗੀ ਹੋ ਗਿਆ, ਉਹ ਹਸਪਤਾਲ 'ਚ ਦਾਖਲ ਹੋ ਗਿਆ। ਇਸ ਵਾਰੀ ਕੋਈ ਹਾਹਾਕਾਰ ਨਹੀਂ। ਹਾਲਾਂਕਿ ਇਸ ਵਾਰੀ ਬਾਰਿਸ਼ਾਂ ਪਿਛਲੇ ਸਾਲ ਨਾਲੋਂ ਦੁੱਗਣੀ ਤਿੱਗਣੀਆਂ ਹੋਈਆਂ, ਤਿੰਨ ਚਾਰ ਗੁਣਾ ਹੋਈਆਂ, ਲੇਕਿਨ ਇਹ ਸਾਰੀਆਂ ਬਿਮਾਰੀਆਂ ਸਾਡੀਆਂ ਕੰਟਰੋਲ 'ਚ ਆ ਔਰ ਅਸੀਂ ਹੋਰ ਇਹਨੂੰ ਮੁਸਤੈਦੀ ਦੇ ਨਾਲ ਇਸੇ ਤਰ੍ਹਾਂ ਚਾਹੁੰਦੇ ਹਾਂ। ਜਿਹੜੇ ਹਾਲਾਤ ਹੈਗੇ ਆ, ਉਹ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਜਿਹੜਾ ਬੌਪਰ ਦਾ ਏਰੀਆ ਹੈਗਾ ਆਪਣੇ ਸੁਲਤਾਨਪੁਰ ਲੋਧੀ 'ਚ ਔਰ ਫਾਜ਼ਿਲਕਾ ਦੇ ਵਿੱਚ ਜਿਹੜੇ ਅੱਠ ਪਿੰਡ ਤੁਹਾਡੇ ਆ, ਦੋ ਪਿੰਡ ਜਲਾਲਾਬਾਦ 'ਚ ਹੈ, ਉੱਥੇ ਵੀ ਇਸ ਤਰ੍ਹਾਂ ਹੀ ਜਿਹੜੇ ਦੋ ਪਿੰਡ ਹੈਗੇ ਆ ਉਹ ਜਿਹੜਾ ਭੁਲੱਥ ਦੇ ਵਿੱਚ ਹੈਗੇ ਆ। ਤਰਨ ਤਾਰਨ ਸਾਹਿਬ ਔਰ ਜਿਹੜਾ ਫਿਰੋਜ਼ਪੁਰ ਹੈ, ਉਹਦੇ ਵਿੱਚ ਲੋਕ ਨਹੀਂ ਕਿਤੇ ਟਰੈਪ ਹੈਗੇ, ਲੇਕਿਨ ਜਿਹੜੀ ਆਪਣੀ ਲੋਕਾਂ ਦੀ ਫਸਲ ਦਾ ਉੱਥੇ ਵੀ ਬਹੁਤ ਨੁਕਸਾਨ ਹੋਇਆ। ਤੇ ਇਹ ਹੁਣ ਤੱਕ ਜਿਹੜੀ ਮੈਂ ਦੌਰਾ ਕਰਕੇ ਆਇਆ ਉਹਦੀ ਸਿਚੁਏਸ਼ਨ ਹੈ। ਉੱਧਰ ਗੁਰਦਾਸਪੁਰ ਦੇ ਵਿੱਚ ਉਸ ਪਾਰ ਵਿਲੇਜਸ ਹੈਗੇ ਆ ਸੱਤ, ਉਹ ਟੋਟਲੀ ਕੱਟ ਆਫ ਹੋ ਜਾਂਦੇ ਆ ਜਦੋਂ ਮਤਲਬ ਜਿਹੜਾ ਉਹਦੇ 'ਚ ਪਾਣੀ ਆਉਂਦਾ ਉਜ ਰਿਵਰ ਤੇ ਰਾਵੀ ਦੇ ਵਿੱਚ, ਉੱਥੇ ਵਿਚਾਲੇ ਟਰੈਪ ਹੋ ਜਾਂਦੇ ਆ। ਤੇ ਉਹਨਾਂ ਵਿੱਚ ਅਸੀਂ ਬੋਟ ਐਂਬੂਲੈਂਸ ਤੇ ਇਸੇ ਤਰ੍ਹਾਂ ਅਸੀਂ ਜਿਹੜਾ ਤੁਹਾਡਾ ਇੱਥੇ ਕਾਲੂ ਦਾ ਟਾਪੂ ਹੈਗਾ ਜਿਹੜਾ ਉਹ ਫਿਰੋਜ਼ਪੁਰ ਦੇ ਵਿੱਚ, ਉਹਨਾਂ ਵਾਸਤੇ ਵੀ ਅਸੀਂ ਬੋਟਸ ਅਰੇਂਜ ਕੀਤੀਆਂ ਹੋਈਆਂ। ਤੁਹਾਡੇ ਅਜੇ ਟਰੈਕਟਰ ਵਗੈਰਾ ਨਾਲ ਲੋਕਾਂ ਦੀ ਕਨੈਕਟੀਵਿਟੀ ਹੈਗੀ ਹੈ, ਸ਼ਾਇਦ ਬੋਟਸ ਦੀ ਲੋੜ ਇੱਥੇ ਨਹੀਂ ਪਈ। ਤੇ ਇਹ ਇਸ ਤਰ੍ਹਾਂ ਅਸੀਂ ਹਰ ਸੰਭਵ ਜਿਹੜੇ ਜੋ ਵੀ ਸਾਧਨ ਦੀ ਲੋੜ ਹੈ ਉਹਦੇ ਉਹਦੇ ਥਰੂ ਅਸੀਂ ਲੋਕਾਂ ਨੂੰ, ਖਾਸ ਕਰਕੇ ਜਿਹੜੀਆਂ ਕੋਈ ਗਰਭਵਤੀ ਔਰਤਾਂ ਹੈਗੀਆਂ, ਉਹਨਾਂ ਨੂੰ ਉਹਨਾਂ ਦੀ ਸੇਫ ਡਿਲੀਵਰੀ ਕਰਾਉਣਾ ਔਰ ਲੋਕਾਂ ਦੇ ਘਰ ਤੱਕ, ਡੇਰੇ ਤੱਕ, ਢਾਣੀ ਤੱਕ ਦਵਾਈਆਂ ਪਹੁੰਚਾਉਣਾ, ਸ ਪੀਣ ਵਾਲਾ ਪਾਣੀ, ਖੁਰਾਕ, ਸੁੱਕਾ ਰਾਸ਼ਨ ਔਰ ਮਵੇਸ਼ੀਆਂ ਵਾਸਤੇ ਚਾਰਾ ਤੱਕ ਪਹੁੰਚਾਉਣਾ ਔਰ ਲੋਕਾਂ ਦੇ ਨਾਲ ਖੜ੍ਹਨਾ ਔਰ ਜਿਹੜਾ ਅੱਗੇ ਤੋਂ ਉਹਨਾਂ ਦੀ ਰੀਹੈਬਿਲਿਟੇਸ਼ਨ ਵਾਸਤੇ ਪਲਾਨ ਬਣਾਉਣਾ ਔਰ ਲੌਂਗ ਟਰਮ ਪਲੈਨਿੰਗ ਕਰਨਾ, ਇਹ ਸਾਰੇ ਜਿਹੜੇ ਕੰਮ ਆ ਸਾਡੇ ਉਹ ਸਮੂਥਲੀ ਚੱਲ ਰਹੇ ਆ। ਜਿਹੜਾ ਏਰੀਆ ਆਫ ਕੰਸਰਨ ਹੈ ਉਹ ਹੈਗਾ ਵੀ ਜਿਸ ਤਰ੍ਹਾਂ ਪੌਂਗ ਡੈਮ, ਭਾਖੜਾ ਡੈਮ 'ਚ ਪਾਣੀ ਲਗਾਤਾਰ ਵੱਧ ਰਿਹਾ, ਜੋ ਜਿਹੜਾ ਮੈਟ ਡਿਪਾਰਟਮੈਂਟ ਹੈ ਉਹਨਾਂ ਦੀ ਫੋਰਕਾਸਟ ਹੈ ਕਿ ਆਉਣ ਵਾਲੇ ਚਾਰ ਪੰਜ ਦਿਨ 'ਚ ਅਜੇ ਹੈਵੀ ਰੇਨ ਉੱਪਰ ਹਾਇਰ ਰੀਚਸ ਦੇ ਵਿੱਚ ਹਿਮਾਚਲ ਦੇ ਵਿੱਚ ਹੋ ਸਕਦੀ ਹੈ, ਜੇ ਬਹੁਤ ਜ਼ਿਆਦਾ ਭਾਰੀ ਬਾਰਿਸ਼ ਹੋ ਸਕਦੀ ਹੈ, ਤਾਂ ਹਾਲਾਤ ਥੋੜ੍ਹਾ ਜਿਹਾ ਆਪਾਂ ਨੂੰ ਉਸਦੇ ਨਜ਼ਰ ਰੱਖਦੇ ਹਾਂ ਅਸੀਂ ਫਿਰ ਔਰ ਉਮੀਦ ਕਰਦੇ ਹਾਂ ਕਿ ਹਾਲਾਤ ਜਿਹੜੇ ਹੈਗੇ ਆ, ਇਸ ਵੇਲੇ ਹਾਲਾਤ ਜਿਹੜੇ ਆ, ਪਾਣੀ ਜਾਂ ਤਾਂ ਸਟੇਬਲ ਰਹੇਗਾ ਜਾਂ ਘਟੇਗਾ, ਸੋ ਹਾਲਾਤ ਸੁਧਰਨਗੇ। ਬਟ ਜੇ ਰੱਬ ਨਾ ਕੋਈ ਉੱਪਰੋਂ ਕੋਈ ਉਧਰ ਹਾਇਰ ਰੀਚਸ ਦੇ ਵਿੱਚ ਜਾਂ ਕੋਈ ਹੈਵੀ ਰੇਨ ਹੋ ਜਾਂਦੀ ਹੈ, ਤਾਂ ਫਿਰ ਅਸੀਂ ਉਹਦੇ ਵਾਸਤੇ ਤਿਆਰੀ ਕਰ ਰਹੇ ਹਾਂ ਵੀ ਉਹਦੇ ਵਾਸਤੇ ਵੀ ਆਪਾਂ
ਫਾਜ਼ਿਲਕਾ ਤੋਂ ਰਿਤਿਸ਼ ਕੁੱਕੜ ਦੀ ਰਿਪੋਰਟ, Punjabi Jagran.